ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੋਸਾਇਟੀ ਵੱਲੋਂ ਪਿੰਡ ਬਾਂਠਾਂਵਾਲ ਵਿਖੇ ਤੀਜ ਦਾ ਤਿਉਹਾਰ ਬੜੀ ਉਤਸਾਹ ਨਾਲ ਮਨਾਇਆ ਗਿਆ। ਅੱਜ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ Adarsh social welfare and educational society ਵੱਲੋਂ ਪਿੰਡ ਬਾਂਠਾਂਵਾਲ ਵਿੱਚ ਚੱਲ ਰਿਹਾ ਸਲਾਈ ਸੈਂਟਰ ਦੀਆਂ ਵਿਦਿਆਰਥਣਾਂ ਅਤੇ ਅਧਿਆਪਕਾਂ ਵੱਲੋਂ ਤੀਜ ਦਾ ਤਿਉਹਾਰ ਬਹੁਤ ਉਤਸਾਹ ਨਾਲ ਗਿੱਧਾ ਭੰਗੜਾ ਤੇ ਬੋਲੀਆਂ ਪਾ ਕੇ ਪੀਂਘਾਂ ਝੂਟ ਕੇ ਮਨਾਇਆ ਗਿਆ, ਜਿਸ ਵਿੱਚ ਸਾਰਿਆਂ ਨੇ ਹੁੰਮ ਹੁਮਾ ਕੇ ਹਿੱਸਾ ਲਿਆ। ਇਸ ਤੇਜ਼ ਦੇ ਤਿਉਹਾਰ ਦੇ ਵਿਸ਼ੇਸ਼ ਤੌਰ ਤੇ ਆਦਰਸ਼ ਸੋਸਾਇਟੀ ਦੇ ਚੇਅਰਪਰਸਨ ਮੈਡਮ ਰੀਨਾ ਸ਼ਰਮਾਲ ਅਤੇ ਪ੍ਰਧਾਨ ਸਤਨਾਮ ਸਿੰਘ ਜੀ ਵੱਲੋਂ ਰਿਬਨ ਕੱਟ ਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਤੇ ਪਿੰਡ ਬਾਠਾਂਵਾਲ ਦੇ ਸਰਪੰਚ ਮੀਨੂ ਬਾਲਾ ਜੀ ਨੇ ਦੱਸਿਆ ਕਿ ਤੀਜ ਦਾ ਤਿਉਹਾਰ ਆਪਣੇ ਪਿੰਡ ਸਲਾਈ ਸੈਂਟਰ ਵਿੱਚ ਜੋ ਮਨਾਇਆ ਗਿਆ ਹੈ। ਇਹ ਤਿਉਹਾਰ ਮਨਾਉਣ ਦਾ ਮਹੱਤਵ ਦੱਸਿਆ ਅਤੇ ਸੱਭਿਆਚਾਰ ਲਈ ਜਾਗਰੂਕ ਕੀਤਾ। ਇਸ ਦੇ ਨਾਲ ਹੀ ਸੋਸਾਇਟੀ ਕੋਆਰਡੀਨੇਟਰ ਮੈਡਮ ਇੰਦਰਜੀਤ ਕੌਰ ਨੇ ਆਏ ਹੋਏ ਮੁੱਖ ਮਹਿਮਾਨ ਅਤੇ ਸਾਰੇ ਹੀ ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਅਸੀਂ ਹਰ ਛੇ ਮਹੀਨੇ ਦਾ ਸਲਾਈ ਸੈਂਟਰ ਤੇ ਕੰਪਿਊਟਰ ਸੈਂਟਰ ਹਰ ਪਿੰਡ ਪਿੰਡਾਂ ਵਿੱਚ ਖੋਲ੍ਹਦੇ ਹਾਂ। ਸਾਡੀ ਇਹ ਸੰਸਥਾ ਲੋਕ ਭਲਾਈ ਦੇ ਕੰਮ ਲੰਮੇ ਸਮੇਂ ਤੋਂ ਕਰਦੀ ਆ ਰਹੀ ਹੈ। ਸਾਡੀ ਸੰਸਥਾ ਦਾ ਮੁੱਖ ਉਦੇਸ਼ ਹੈ ਕਿ ਹਰ ਕੋਈ ਹੁਨਰਮੰਦ ਬਣੇ, ਆਤਮ ਨਿਰਭਰ ਬਣੇ। ਮੈਡਮ ਰੀਨਾ ਦਾ ਇਹ ਵੀ ਕਹਿਣਾ ਹੈ ਕਿ ਅਸਲ ਵਿੱਚ ਹਰ ਤਿਉਹਾਰ ਦੇ ਮਨਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਜ਼ਿੰਦਗੀ ਦੇ ਕੁਝ ਪਲ ਯਾਦਾਂ ਉਹ ਕੈਦ ਹੋ ਜਾਂਦੇ ਹਨ, ਜੋ ਕਦੇ ਵੀ ਵਾਪਸ ਨਹੀਂ ਆਉਂਦੇ। ਫਿਰ ਸਾਰਿਆਂ ਨੇ ਮਿਲ ਕੇ ਇਸ ਤਿਉਹਾਰ ਦਾ ਬਹੁਤ ਆਨੰਦ ਮਾਣਿਆ। ਇਸ ਮੌਕੇ ਤੇ ਸੈਂਟਰ ਦੀਆਂ ਵਿਦਿਆਰਥਣਾਂ ਵੱਲੋਂ ਗਿੱਧਾ ਵੀ ਪਾਇਆ ਗਿਆ ਅਤੇ ਸਾਵਨ ਮਹੀਨੇ ਦੇ ਗੀਤ ਵੀ ਗਾਏ ਗਏ। ਇਸ ਤਿਉਹਾਰ ਨੂੰ ਹਰਿਆਵਲੀ ਤੀਜ ਵੀ ਕਹਿੰਦੇ ਹਨ। ਇਸ ਮੌਕੇ ਤੇ ਸੋਸਾਇਟੀ ਚੇਅਰਪਰਸਨ ਮੈਡਮ ਰੀਨਾ ਸਰਮਾਲ, ਪ੍ਰਧਾਨ ਸਤਨਾਮ ਸਿੰਘ ਜੀ, society coordinator madam Inderjit Kaur, member Nehan, ਪਿੰਡ ਦੇ ਸਰਪੰਚ ਮੀਨੂ ਬਾਲਾ, ਸਲਾਈ ਅਧਿਆਪਿਕਾ ਦੀਕਸ਼ਾ ਭਾਰਤੀ ਆਦਿ ਮੌਜੂਦ ਸਨ।
ਨਾਲ ਉਹਦੇ ਪੀਂਘਾਂ ਵੀ।
ਮੇਰਾ ਨਾਮ ਮੀਨੂ ਬਾਲਾ ਹੈ, ਮੈਂ ਬਾਠਾਂਵਾਲ ਦੀ ਸਰ- ਸਰਪੰਚ ਹਾਂ ਔਰ ਸਾਡੇ ਇੱਥੇ ਆਦਰਸ਼ ਵੈਲਫੇਅਰ ਸੋਸਾਇਟੀ ਵਾਲੇ ਅ, ਵੱਲੋਂ ਲਗਾਏ ਗਏ ਜਿਹੜਾ ਸਿਲਾਈ ਸੈਂਟਰ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਤੇ ਇਹਦੇ ਨਾਲ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਜਿਹੜੀ ਪੀੜ੍ਹੀ ਹੈ, ਉਹ ਜੋ ਆਪਣਾ ਸੱਭਿਆਚਾਰ ਭੁੱਲਦੀ ਜਾ ਰਹੀ ਸੀ, ਉਸ ਨੂੰ ਦੁਬਾਰਾ ਤੋਂ ਜਾਗਰੂਕ ਕਰਨ ਦਾ ਇੱਕ ਉਪਰਾਲਾ ਕੀਤਾ ਗਿਆ ਹੈ ਤੇ ਸਾਰਿਆਂ ਨੇ ਹੀ ਬਹੁਤ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ।
ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਂਦੀ ਹੈ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਈਆਂ ਦੀ ਲਾਈਫ ਚੇਂਜ ਹੋ ਸਕਦੀ ਹੈ, ਹਰ ਇੱਕ ਦੀ ਮਦਦ ਹੋ ਸਕਦੀ ਹੈ। ਸੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਔਰ ਅਗਰ ਕਿਸੇ ਚੀਜ਼ ਦੀ ਤੁਹਾਨੂੰ ਇਸ ਵੀਡੀਓ 'ਚ ਕਮੀ ਲੱਗਦੀ ਹੈ ਤਾਂ ਪਲੀਜ਼ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਸਤਿ ਸ਼੍ਰੀ ਅਕਾਲ।